ਕੇਂਦਰੀ ਮੰਤਰੀ Piyush Goyal ਜੀ ਦੀ ਅੱਜ ਟ੍ਰੇਡਰਸ ਨਾਲ ਮੀਟਿੰਗ ਹੋਈ ਹੈ। ਇਸ ਮੀਟਿੰਗ 'ਚ ਕੀ ਹੋਇਆ ਹੈ, ਕਿਸ ਤਰ੍ਹਾਂ ਦੀ ਗੱਲ ਹੈ, Tarun Chugh ਜੀ ਨਾਲ ਗੱਲ ਕਰਦੇ ਹਾਂ। ਤਰੁਣ ਜੀ, ਅੱਜ ਟ੍ਰੇਡਰਸ ਨਾਲ ਮੀਟਿੰਗ ਹੋਈ ਹੈ Piyush Goyal ਦੀ, ਕੀ ਕੀ ਉਹਦੇ 'ਚ ਵਿਚਾਰ ਹੋਏ ਨੇ?
ਐਸਾ ਕਿ ਲਗਾਤਾਰ ਪ੍ਰਧਾਨ ਮੰਤਰੀ ਮੋਦੀ ਜੀ ਦੇ ਮਿਨਿਸਟਰਸ ਵਪਾਰ, industry, service sector, farming sector, ਇਹ ਸਾਰੇ ਅੱਗੇ ਵਧਣ ਔਰ ਇਸੇ ਲਗਾਤਾਰ ਕੰਮ ਕਰ ਰਹੇ। ਔਰ Piyush Goyal ਜੀ ਨੇ ਇੱਕ ਅਭਿਭਾਵਕ ਬਣ ਕੇ punjab ਦੇ ਹਰ ਮਸਲੇ 'ਚ, ਚਾਹੇ ਉਹ ਰਾਈਸ ਐਸੋਸੀਏਸ਼ਨ ਦਾ ਬਿੰਟਾ ਸਾਹਿਬ ਮਸਲਾ ਲਿਆਏ ਹੋਣ, ਚਾਹੇ ਕੋਈ ਟ੍ਰੇਡ ਦੇ ਕੱਪੜੇ ਦਾ, ਟੈਕਸਟਾਈਲ ਦਾ ਕੋਈ ਵੀ ਮੁੱਦਾ ਹੈ, ਤੇ ਉਹਨਾਂ ਨੇ ਹਮੇਸ਼ਾ ਹੀ ਹੈਲਪ ਕੀਤੀ। ਔਰ ਅੱਜ ਉਹ ਆਪਣੀ ਪਰਸਨਲ ਵਿਜ਼ਿਟ ਤੇ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਸੀ ਤੇ ਅੰਮ੍ਰਿਤਸਰ ਦੀ Chamber of Industry and Commerce Shri Sanjeev Khanna ji ਨੇ ਆਪਣੀ ਟੀਮ ਨਾਲ ਉਹਨਾਂ ਨੂੰ ਨਿਵੇਦਨ ਕੀਤਾ ਕਿ ਤੁਸੀਂ ਅੰਮ੍ਰਿਤਸਰ ਦੀ ਫੈਡਰੇਸ਼ਨ ਨਾਲ ਬੈਠੋ। ਔਰ ਅੱਜ ਇੱਥੇ ਲਗਾ ਲਗਭਗ ਦੋ ਘੰਟੇ ਅਲੱਗ-ਅਲੱਗ ਐਸੋਸੀਏਸ਼ਨ ਨੇ ਫੈਡਰੇਸ਼ਨ ਦੇ ਨਾਲ ਮਿਲ ਕੇ ਆਪਣੀਆਂ ਸਮੱਸਿਆ ਦੱਸੀਆਂ। ਉਹਨਾਂ ਨੇ ਬੜੇ ਗੰਭੀਰਤਾ ਨਾਲ ਉਹਨਾਂ ਸਮੱਸਿਆ ਨੂੰ ਸੁਣਿਆ ਵਾ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਪਹਿਲੇ ਖਲੋਤਾ ਸਾਂ, ਉਸ ਤਰ੍ਹਾਂ ਹੀ ਅੱਜ ਖਲੋਤਾ। ਚੁਣਾਵੀ ਹਫ਼ਤਾ ਹੈ, ਜਦੋਂ ਚੁਣਾਵੀ ਹਫ਼ਤਾ ਖਤਮ ਹੋਏਗਾ, ਇਹ ਤੁਹਾਡੀਆਂ ਸਾਰੀਆਂ ਸਮੱਸਿਆ ਨੂੰ ਦਿੱਲੀ ਬਹਿ ਕੇ ਐਜ਼ ਏ ਅਭਿਭਾਵਕ ਉਹਨੂੰ ਹੱਲ ਕਰਨਗੇ। ਔਰ ਸਾਰੀ ਐਸੋਸੀਏਸ਼ਨ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਉਹਨਾਂ ਦੇ ਜਿਹੜੇ ਇੰਨੇ ਇੰਨੇ ਵੱਡੇ ਕੰਮ punjab ਵਾਸਤੇ ਉਹਨਾਂ ਨੇ ਕਰਾਏ ਸੀ, ਉਹਨਾਂ ਨੂੰ ਯਾਦ ਕਰਕੇ ਉਹਨਾਂ ਨੇ ਉਹਨਾਂ ਦਾ thanks ਵੀ ਕੀਤਾ। ਔਰ ਬੜਾ ਅੱਛਾ ਕਾਰਜਕ੍ਰਮ ਇੰਡਸਟਰੀ ਐਂਡ ਕਾਮਰਸ ਦਾ ਅੱਜ ਇੱਥੇ ਹੋਇਆ। ਔਰ ਮੈਂ ਸਾਰੀ ਟੀਮ ਨੂੰ ਉਹਦੀ ਵਧਾਈ ਦਿੰਦਾ ਔਰ ਖਾਸ ਤੌਰ ਤੇ ਸਾਡੇ ਪ੍ਰੈਜ਼ੀਡੈਂਟ ਸੰਜੀਵ ਖੰਨਾ ਜੀ ਨੂੰ ਕਿ ਵੀ ਉਹਨਾਂ ਨੇ ਇੰਨਾ ਵੱਡਾ ਆਯੋਜਨ ਅੰਮ੍ਰਿਤਸਰ ਦੀ ਸਾਰੀਆਂ ਚੈ- ਸਾਰੀਆਂ ਫੈਡਰੇਸ਼ਨਸ ਨੂੰ ਇਕੱਠਾ ਕਰਕੇ ਇੱਥੇ ਕਰਕੇ ਦਿਖਾਇਆ। It is remarkable.
ਕਿਸ ਤਰ੍ਹਾਂ ਖੰਨਾ ਜੀ, ਅਹ, ਜਿਸ ਤਰ੍ਹਾਂ ਚਲੋ ਤਰੁਣ ਜੀ ਨੇ ਦੱਸਿਆ, ਇੱਕ ਇੱਕ ਛੱਤ ਦੇ ਥੱਲੇ ਤੁਸੀਂ ਸਾਰੇ ਟ੍ਰੇਡਰਸ ਇਕੱਠੇ ਕੀਤੇ ਨੇ, ਸਾਰੀਆਂ ਆਪਣੀਆਂ ਸਮੱਸਿਆ ਦਿੱਤੀਆਂ ਨੇ, ਤੁਹਾਨੂੰ ਆਸ਼ਵਾਸਨ ਕੀ ਮਿਲਿਆ?
ਉਹਨਾਂ ਨੇ ਜੀ ਦੇਖੋ ਜੀ, ਨੱਬੇ ਪਰਸੈਂਟ ਸਮੱਸਿਆ ਔਨ ਟੇਬਲ ਆਪਣੇ ਡਿਪਾਰਟਮੈਂਟ ਦੇ ਸੈਕਟਰੀਜ਼, ਆਪਣੇ ਡਿਪਾਰਟਮੈਂਟ ਦੇ ਦੂਸਰੇ ਆਫੀਸਰਸ, ਉਹਨਾਂ ਨੂੰ ਫੋਨ ਤੇ ਗੱਲ ਕਰਕੇ ਨੱਬੇ ਪਰਸੈਂਟ ਸਮੱਸਿਆ ਔਨ the spot ਹੱਲ ਕੀਤੀਆਂ ਉਹਨਾਂ ਨੇ। ਬਾਕੀ ਅੱਠ ਦਸ ਪਰਸੈਂਟ ਜਿਹੜੀਆਂ ਹੈਗੀਆਂ, ਉਹ ਚੋਣ ਜਾਬਤਾ ਖਤਮ ਜਿਸ ਲਈ ਹੋ ਜਾਏਗੀ, ਉਸ ਦੇ ਬਾਅਦ ਅਸੀਂ ਦਿੱਲੀ ਉਹਨਾਂ ਨੇ ਬੁਲਾਇਆ, ਉਸ ਬਾਅਦ ਦਿੱਲੀ ਜਾਵਾਂਗੇ, ਬਾਕੀ ਸਮੱਸਿਆ ਹੱਲ ਹੋ ਜਾਣਗੀਆਂ। ਔਰ ਜਿੰਨੇ ਇੰਡਸਟਰੀਜ਼ ਔਰ ਟ੍ਰੇਡਰਸ ਇੱਥੇ ਆਏ, ਸਾਰੇ ਖੁਸ਼ ਹੋ ਕੇ ਆਏ। ਉਹਨਾਂ ਨੇ ਕਮ ਸੇ ਕਮ ਇਹ ਦੋ ਘੰਟੇ ਦੀ ਮੀਟਿੰਗ ਦੇ ਵਿੱਚ ਤੀਹ ਵਾਰ ਤਾੜੀਆਂ ਮਾਰੀਆਂ ਹੋਣੀਆਂ ਕਿ ਇੰਨੀ ਪ੍ਰੌਮਪਟ ਐਕਸ਼ਨ ਉਹਨਾਂ ਨੇ ਲਾਈਫ 'ਚ ਨਾ ਮੈਂ ਸੀ ਵੀ ਨਹੀਂ ਦੇਖਿਆ ਤੇ ਨਾ ਸਾਡੇ ਅੰਮ੍ਰਿਤਸਰ ਬਾਕੀ ਵਾਸੀਆਂ ਨੇ ਦੇਖਿਆ।
ਮਸਲੇ ਸੀਗੇ, ਦੇਖਿਆ ਟ੍ਰੇਡਰਸ ਨੇ ਆਪਣੇ ਮਸਲੇ ਦੱਸੇ ਨੇ, ਅਹ ਖੁਦ ਅਹ, ਸਾਹਮਣੇ ਆਮਨੇ ਬੈਠ ਕੇ ਗੋਇਲ ਸਾਹਿਬ ਨੂੰ ਦੱਸੇ ਨੇ, ਤੁਹਾਨੂੰ ਕਿਸ ਤਰ੍ਹਾਂ?
ਦੇਖੋ ਜੀ, ਪੂਰੇ ਦੇਸ਼ ਦੇ ਵਿੱਚ ਗੌਰਵਮਈ ਦਸ ਸਾਲ ਦਾ ਉਹ ਸਵਰਨਿਮ ਕਾਲ ਆਇਆ ਜਿਸ 'ਚ ਮੋਦੀ ਜੀ ਨੇ ਇੰਡਸਟਰੀਜ਼, ਟ੍ਰੇਡਰਸ ਦੇ ਵਾਸਤੇ ਬਹੁਤ ਇਤਿਹਾਸਿਕ ਕੰਮ ਕੀਤੇ ਹੈ। ਦੇਸ਼ ਦੀ ਜੀਡੀਪੀ ਜਿਹੜੀ ਹੈ ਬਾਰ੍ਹਵੇਂ ਸਥਾਨ ਤੋਂ ਅੱਜ ਪੰਜਵੇਂ ਸਥਾਨ ਤੇ ਆਈ ਹੈ। ਉਹਦਾ ਇੱਕੋ ਇੱਕ ਕਾਰਨ ਤੇ ਇੱਕ ਰਾਜ਼ ਹੈਗਾ ਵਾ ਕਿ ਦੇਸ਼ ਦੇ ਵਪਾਰੀਆਂ ਦੇ ਵਾਸਤੇ, ਦੇਸ਼ ਦੀ ਇੰਡਸਟਰੀ ਨੂੰ ਪ੍ਰਫੁੱਲਿਤ ਕਰਨ ਵਾਸਤੇ ਬਹੁਤ ਐਸੇ ਕੰਮ ਕੀਤੇ ਗਏ ਹੈ ਜਿਹਦੇ 'ਚ ਖੁਦ ਇੰਡਸਟਰੀ, ਭਾਵੇਂ ਉਹ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ ਹੋਵੇ, ਉਹ ਖੁਦ ਮਹਿਸੂਸ ਕਰਦਾ ਹੈ ਕਿ ਮੋਦੀ ਜੀ ਦੇ ਨੇਤਰਤਵ ਵਿੱਚ ਦੇਸ਼ ਉਚਾਈਆਂ ਤੇ ਪਹੁੰਚਿਆ, ਵਿਕਾਸ ਦੀਆਂ ਨੀਹਾਂ ਲੀਹਾਂ ਆਈਆਂ, ਲੀਹਾਂ ਖਿੱਚੀਆਂ ਗਈਆਂ ਵਾ। ਔਰ ਇੱਥੇ ਜਿੰਨੇ ਵੀ ਲੋਕ ਆਏ ਸੀ, ਉਹਨਾਂ ਨੇ ਦੇਖਿਆ ਕਿ ਦੇ- ਮੋਦੀ ਦਾ ਇੱਕ ਨੁਮਾਇੰਦਾ ਜਿਹੜੀ ਚੀਜ਼, ਜਿਹੜਾ ਸਵਾਲ ਉਹ ਕਰਦੇ ਸੀ, ਉਹਦਾ ਅਗਲੇ ਮਿੰਟ ਤੋਂ ਪਹਿਲਾਂ ਹੱਲ ਆਉਂਦਾ ਸੀ। ਜਿਹੜਾ ਕਿਸੇ ਮਿਨਿਸਟਰ ਦੇ ਡਿਪਾਰਟਮੈਂਟ ਨਾਲ ਰਿਲੇਟਡ ਕੋਈ ਵੀ ਚੀਜ਼ ਸੀਗੀ, ਉਹਦਾ ਉਹਦਾ ਉਸੇ ਟਾਈਮ ਪ੍ਰੋਸਪੈਕਟਿਵ ਵੇ ਦੇ ਵਿੱਚ ਉਹਦਾ ਆਨਸਰ, ਉਹਦਾ ਜਵਾਬ ਦਿੱਤਾ ਗਿਆ, ਉਸ ਕੰਮ ਦਾ ਹੱਲ ਕੀਤਾ ਗਿਆ। ਐਸੀ ਐਫੀਸ਼ੀਐਂਸੀ ਨਾ ਅਸੀਂ ਖੁਦ ਦੇਖੀ ਸੀ ਅੱਜ ਤੱਕ, ਨਾ ਸਾਹਮਣੇ ਬੈਠੇ ਜਿਹੜੇ ਲੋਕ ਸੀਗੇ ਉਹਨਾਂ ਨੇ ਦੇਖਿਆ ਸੀ। ਸੋ ਇਸ ਤੋਂ ਵਧੀਆ ਸਮਾਂ ਹੋਰ ਕਦੀ ਨਹੀਂ ਆ ਸਕਦਾ। ਦੇਸ਼ ਦੇ ਵਾਸਤੇ ਇਸ ਤੋਂ ਵਧੀਆ ਸਰਕਾਰ ਨਹੀਂ ਬਣ ਸਕਦੀ। ਅੱਜ BJP ਦੀ ਸਰਕਾਰ ਇੱਕ ਇੱਕ ਲਾਸਟ ਪਾਇਦਾਨ ਤੇ ਜਿਹੜਾ ਬੰਦਾ ਖਲੋਤਾ ਨਾ, ਉਹਦੇ ਵਾਸਤੇ ਵੀ ਚਿੰਤਿਤ ਹੈਗੀ ਹੈ ਔਰ ਉਹਦਾ ਹਰ ਕੰਮ ਹਰ ਸਮੇਂ ਦੇ ਉੱਤੇ ਆਪਟੀਮਮ ਟਾਈਮ ਦੇ ਵਿੱਚ ਉਹਦਾ ਕੰਮ ਹੱਲ ਹੋਵੇ, ਇਹਦੇ ਵਾਸਤੇ ਚਿੰਤਿਤ ਹੈਗੀ ਹੈ।
ਤਰੁਣ ਜੀ, ਅਹ, ਜ- ਅ, ਤੁਹਾਡੇ ਕੋਲ ਸਵਾਲ ਹੈ ਕਿ ਚੋਣ ਜਾਬਤਾ ਲੱਗਾ, ਕੁਝ ਕੁਝ ਰਿਸਟ੍ਰਿਕਸ਼ਨ ਸੀਗੀਆਂ ਇਹਦੇ ਉੱਤੇ, ਫਿਰ ਵੀ ਗੋਇਲ ਸਾਹਿਬ ਗੋਇਲ ਸਾਹਿਬ ਨੇ ਉਹਦੇ ਉੱਤੇ ਜਿਹੜੀਆਂ ਸਮੱਸਿਆਵਾਂ ਸੀਗੀਆਂ ਉਹਦਾ ਹੱਲ ਕੀਤਾ।
ਐਸਾ ਕਿ ਉਹਨਾਂ ਨੇ ਕਿਹਾ ਮੈਂ ਕੋਈ ਨਵੀਂ ਸਕੀਮ ਨਹੀਂ ਅਨਾਉਂਸ ਕਰ ਸਕਦਾ, ਮੈਂ ਕੋਈ ਅਨਾਉਂਸਮੈਂਟ ਨਹੀਂ ਕਰ ਸਕਦਾ, ਲੇਕਿਨ ਮੰਨ ਲਓ ਕਿਸੇ ਦੇ ਉੱਤੇ ਕੋਈ ਐਮਰਜੈਂਸੀ ਆਈ ਹੈ, ਔਰ ਸੇ ਉਹਨਾਂ ਨੇ ਕਿਹਾ ਮੈਂ ਹਰ ਵੇਲੇ ਤਿਆਰ ਹਾਂ। ਔਰ ਉਹਨਾਂ ਨੇ ਜਿਸ ਤਰ੍ਹਾਂ ਅੰਮ੍ਰਿਤਸਰ ਦੀ ਕਈ ਐਸੀਆਂ ਚੀਜ਼ਾਂ ਸੀ ਜਿਹੜੀਆਂ ਅਫਸਰਸ਼ਾਹੀ ਨੇ ਆਪਣੇ ਕੋਲ ਰੋਕ ਕੇ ਰੱਖੀਆਂ ਹੁੰਦੀਆਂ, ਅਨਾਉਂਸ ਹੋਣ ਤੋਂ ਬਾਅਦ, ਸਭ ਚੀਜ਼ਾਂ ਹੋਣ ਤੋਂ ਬਾਅਦ ਵੀ ਕਈ ਕਈ ਮਹੀਨਿਆਂ ਤੋਂ ਅਫਸਰ ਰੋਕ ਕੇ ਰੱਖਦੇ, ਉਹਨਾਂ ਨੂੰ ਅਸੀਂ ਬੜੀ ਝਾੜ ਲਾਈ ਹੈ ਕਿ ਵੀ ਇਸ ਤਰ੍ਹਾਂ ਕਿਸੇ ਵਪਾਰੀ ਦਾ ਪੈਸਾ ਰੁਕਿਆ ਰਵੇ। ਜਿਸ ਤਰ੍ਹਾਂ ਉਹਨਾਂ ਨੇ ਪੁੱਛਿਆ ਕਿ ਮੋਦੀ ਸਰਕਾਰ 'ਚ ਇਨਕਮ ਟੈਕਸ ਦਾ ਰਿਫੰਡ ਕਿੰਨੀ ਦੇਰ 'ਚ ਆਉਂਦਾ, ਤੇ ਇੱਕ ਆਦਮੀ ਨੇ ਕਿਹਾ ਮਹੀਨੇ 'ਚ। ਉਹਨਾਂ ਨੇ ਕਿਹਾ ਹੋ ਨਹੀਂ ਸਕਦਾ, ਤੇ ਦਸ ਲੋਕ ਖੜੇ ਹੋ ਗਏ। ਕਿਸੇ ਨੇ ਕਿਹਾ ਪੰਦਰਾਂ ਮਿੰਟ 'ਚ ਰਿਫੰਡ ਆਇਆ, ਕਿਸੇ ਨੇ ਕਿਹਾ ਘੰਟੇ 'ਚ ਰਿਫੰਡ ਆਇਆ, ਕਿਸੇ ਨੇ ਕਿਹਾ ਨੈਕਸਟ ਡੇ ਆਇਆ। ਤੇ ਇੱਕ ਐਗਜ਼ਾਮਪਲ ਹੈ ਕਿ ਅੱਗੇ ਇਨਕਮ ਟੈਕਸ ਦਾ ਰਿਫੰਡ ਦੋ ਦੋ ਸਾਲ ਨਹੀਂ ਸੀ ਆਉਂਦਾ, ਅੱਜ ਨਰਿੰਦਰ ਮੋਦੀ ਸਰਕਾਰ 'ਚ ਪੰਦਰਾਂ ਮਿੰਟਾਂ 'ਚ ਆਉਂਦਾ।
ਛੀਨਾ ਸਾਹਿਬ, ਤੁਸੀਂ ਵੀ ਮੀਟਿੰਗ 'ਚ ਅਵੇਲੇਬਲ ਸੀਗੇ, ਕੀ ਤੁਹਾਨੂੰ ਕਿਸ ਤਰ੍ਹਾਂ?
ਦੇਖੋ, ਬੜੀ ਹੈਰਾਨੀ ਦੀ ਗੱਲ ਹੈ ਕਿ ਅੱਜ ਪੂਰਾ ਟ੍ਰੇਡ, ਇੰਡਸਟਰੀ ਔਰ ਕਾਮਰਸ ਦੇ ਬਹੁਤ ਉੱਪਰਲੀ ਕਰੀਮ ਜਿਹੜੀ ਤੇ ਇਕੱਠੀ ਹੋਈ ਸੀ। ਪੰਜਾਬ ਪਿਛਲੇ ਸਮੇਂ ਤੋਂ ਬਹੁਤ ਵੱਡੀ ਤਰਾਸਦੀ ਦੇ ਵਿੱਚੋਂ ਗੁਜ਼ਰ ਰਿਹਾ ਹੈ ਔਰ ਲੋਕ ਜਿਹੜੀ ਗਵਰਨਮੈਂਟ ਹੈ, ਸਟੇਟ ਗਵਰਨਮੈਂਟ, ਉਹ ਬਿਲਕੁਲ ਸਾਥ ਨਹੀਂ ਦੇ ਰਹੀ ਇੰਡਸਟਰੀ ਦਾ। ਲੇਕਿਨ ਜਿਸ ਤਰ੍ਹਾਂ Piyush Goyal ਜੀ ਨੇ ਲੋਕਾਂ ਦੀ ਸਮੱਸਿਆਵਾਂ ਸੁਣ ਕੇ, ਅੱਜ ਸੈਟਰਡੇ ਹੈ, ਪੋਲੀਟੀਕਲ ਬੰਦੇ ਸਾਰੇ ਇਲੈਕਸ਼ਨ ਲੱਗੇ ਹੋਏ ਆ ਔਰ ਅਫਸਰ ਆਪਣੇ ਘਰਾਂ 'ਚ ਬੈਠੇ ਸੀ, ਛੁੱਟੀ ਵਾਲੇ ਦਿਨ ਹੈ, ਉਹਦੇ ਬਾਵਜੂਦ ਹਰ ਸਮੱਸਿਆ ਦਾ ਉਹਨਾਂ ਨੇ ਮਸਲਾ ਉਸੇ ਵੇਲੇ ਫੋਨ ਕਰਕੇ ਉਹ ਹੱਲ ਕੀਤਾ। ਔਰ ਬਾਕੀ ਉਹਨਾਂ ਨੇ ਕਿਹਾ ਕਿ ਜਦੋਂ ਇਲੈਕਸ਼ਨ ਕੋਡ ਖਤਮ ਹੁੰਦਾ ਹੈ, ਤੁਸੀਂ ਮੇਰੇ ਕੋਲ ਆ ਜਾਓ, ਮੈਂ ਸਾਰੀਆਂ ਸਮੱਸਿਆਵਾਂ ਤੁਹਾਡੀਆਂ ਹੱਲ ਕਰਾਂਗਾ। ਐਸਾ ਮਿਨਿਸਟਰ ਕਦੀ ਅੱਜ ਤੱਕ ਦੇਖਿਆ ਨਹੀਂ। ਇਹ ਮੋਦੀ ਜੀ ਦੇ ਮਿਨਿਸਟਰ ਦੀ ਇੱਕ ਐਗਜ਼ਾਮਪਲ ਹੈ ਕਿ ਮੌਕੇ ਉੱਤੇ ਮਸਲੇ ਹੱਲ ਕਰਨੇ ਔਰ ਲੋਕਾਂ ਨੇ ਜਿੰਨੇ ਖੁਸ਼ ਲੋਕ ਗਏ ਨੇ, ਇਹ ਪਹਿਲੀ ਵਾਰ ਦੇਖਣ ਨੂੰ ਮਿਲਿਆ।
ਰਾਈਸ ਰਾਈਸ ਟ੍ਰੇਡਰਸ ਨੂੰ ਵੀ ਕੁਝ ਖਾਸ ਸੀਗਾ ਜੀ।
ਪੰਜ ਹਜ਼ਾਰ ਰਾਈਸ ਮਿਲਰ ਹੈ। ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਬਹੁਤ ਵੱਡੀ ਕਰਪਸ਼ਨ ਸੀ ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਵਿੱਚ। ਅੱਜ ਮੈਨੂੰ ਸਪੈਸ਼ਲ ਤੌਰ ਤੇ ਅ, ਮੈਨੂੰ ਪਤਾ ਲੱਗਿਆ ਵੀ Piyush Goyal ਜੀ ਪੰਜਾਬ ਦੇ ਵਿੱਚ ਅੰਮ੍ਰਿਤਸਰ ਆ ਰਹੇ ਹੈ Tarun Chugh ਜੀ ਦੇ ਸੁਨੇਹੇ ਤੇ। ਮੇਰੀ ਐਸੋਸੀਏਸ਼ਨ ਦਾ ਐਡਾ ਵੱਡਾ ਕੰਮ ਕੀਤਾ ਕਿ ਪੰਜਾਬ ਦੇ ਵਿੱਚ ਕੱਲਾ ਹਜ਼ਾਰ ਕਰੋੜ ਰੁਪਇਆ ਰਿਸ਼ਵਤ ਫੂਡ ਕਾਰਪੋਰੇਸ਼ਨ ਆਫ ਇੰਡੀਆ ਨੂੰ ਜਾਂਦੀ ਸੀ, ਜਦੋਂ ਮਾਨਨੀਆ Piyush Goyal ਜੀ ਮੰਤਰੀ ਨਹੀਂ ਸੀ। ਇੱਕ ਐਸਾ ਮੰਤਰੀ ਜੀ ਨੇ ਸਟੈਪ ਚੱਕਿਆ ਜਿਹੜਾ ਕਿ ਐਨਾਲਾਈਜ਼ ਚਾਵਲਾਂ ਦਾ ਹੁੰਦਾ ਹੈ, ਉਹਨੂੰ ਆਟੋਮੈਟਿਕ ਮਸ਼ੀਨਾਂ ਦੇ ਕੰਪਿਊਟਰਾਈਜ਼ ਕੀਤਾ, ਮੈਨੂਅਲ ਬੰਦੇ ਤੋਂ ਚੱਕ ਕੇ। ਉਹ ਬਹੁਤ ਵੱਡਾ ਇੱਕ ਇੰਡਸਟਰੀ ਨੂੰ ਇੱਕ ਦੇਣ ਹੈ। Tarun Chugh ਜੀ ਨੇ ਇਹ ਸਾਡੇ ਅ, ਪ੍ਰਤੀਨਿਧੀ ਬਣ ਕੇ ਪਚਵੰਜਾ ਸੌ ਰਾਈਸ ਮਿੱਲਾਂ ਨੂੰ ਲੈ ਕੇ ਗਏ ਔਰ ਇਹ ਬਹੁਤ ਵੱਡਾ ਸਾਡੇ ਸਿਰੋਂ ਅੱਜ ਅਸੀਂ thanks ਕਰਨ ਆਏ ਸੀ ਔਰ ਬੇਨਤੀ ਕਰਨ ਆਏ ਸੀ ਇੱਥੋਂ ਦੇ ਚੈਂਬਰ ਇੰਡਸਟਰੀ ਨੂੰ ਵੀ ਰਲ ਮਿਲ ਕੇ ਇੱਕ ਦੁਬਾਰਾ ਐਸੀ ਸਰਕਾਰ ਬਣਾਈਏ ਜਿਹੜੀ ਪੰਜਾਬ ਦੇ ਵਿੱਚ ਇੰਡਸਟਰੀ ਨੂੰ, ਕਿਸਾਨੀ ਨੂੰ, ਮਜ਼ਦੂਰ ਨੂੰ ਤੇ ਵਪਾਰ ਨੂੰ ਬਹੁਤ ਉੱਚੇ ਲਿਜਾ ਸਕਦੀ ਹੈ। ਇਸ ਲਈ ਅੱਜ ਅਸੀਂ ਧੰਨਵਾਦ ਕਰਨ ਆਏ ਸੀ।
ਸ਼ੁਕਰੀਆ ਜੀ। ਸੋ ਅ, ਕੇਂਦਰੀ ਮੰਤਰੀ Tarun Chugh ਜੀ ਅੱਜ ਦੇ ਸੁਨੇਹੇ ਤੇ ਅੱਜ ਕੇਂਦਰੀ ਮੰਤਰੀ Piyush Goyal ਇੱਥੇ ਪਹੁੰਚੇ ਸਨ। ਇੱਕ ਹੋਟਲ ਦੇ ਵਿੱਚ ਸਥਾਨਕ ਟ੍ਰੇਡਰਸ ਦੇ ਨਾਲ ਮੁਲਾਕਾਤ ਕੀਤੀ ਹੈ, ਉਹਨਾਂ ਦੀਆਂ ਸਮੱਸਿਆਵਾਂ ਨੂੰ ਜਾਣਿਆ ਹੈ, ਉਹਨਾਂ ਦਾ ਮੌਕੇ ਤੇ ਹੱਲ ਕੀਤਾ ਹੈ ਅਤੇ ਕੁਝ ਸਮੱਸਿਆ ਅਜਿਹੀਆਂ ਸੀਗੀਆਂ ਜਦੋਂ ਚੋਣ ਜਾਬਤਾ ਲੱਗਾ ਹੋਣ ਕਰਕੇ ਉਹਦਾ ਹੱਲ ਨਹੀਂ ਹੋ- ਉਸ ਨੂੰ ਅ, ਅ, ਹੱਲ ਨਹੀਂ ਕਰ ਸਕਦੇ ਸੀਗੇ, ਪਰ ਚੋਣ ਜਾਬਤੇ ਤੋਂ ਬਾਅਦ, ਸਰਕਾਰ ਬਣਨ ਤੋਂ ਬਾਅਦ ਉਹਨਾਂ ਨੂੰ ਵੀ ਆਸ਼ਵਾਸਨ ਦਿੱਤਾ ਕਿ ਉਹ ਵੀ ਹੱਲ ਹੋਣਗੀਆਂ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।